ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਿੰਦੇ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਧਵਾਣ, ਜ਼ਿਲ੍ਹਾ ਗੁਰਦਾਸਪੁਰ ਪੈਂਦਾ। ਦੇਖੋ ਜੀ, ਅੱਜ ਵੀ ਕੋਈ ਸੱਤ ਅੱਠ ਦੇ ਲਗਭਗ ਪਸ਼ੂ ਸੇਲ ਆ ਬਾਈਆਂ ਕੋਲ, ਨਾਲ ਗਾਵਾਂ ਵੀ ਆ। ਸ਼ੰਭੂ, ਕੈਮਰਾ ਘੁਮਾ ਦੇ ਉੱਧਰ, ਦਿਖਾ ਦੇ ਗਾਵਾਂ ਵੀ ਨਾਲ ਤਾਜ਼ੀਆਂ ਸੂਈਆਂ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੋ?
ਹੋਰ ਸਭ ਠੀਕ ਠਾਕ ਜੀ?
ਬਹੁਤ ਵਧੀਆ।
ਚਲੋ।
ਸਾਰੇ ਵੀਰਾਂ ਨੂੰ, Sandeep dairy farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਮਹਾਰਾਜ ਬਾਬਾ ਦੀਪ ਸਿੰਘ ਸਾਰਿਆਂ ਦੇ ਮਿਹਰ ਭਰੇ ਹੱਥ ਰੱਖੇ, ਚੜ੍ਹਦੀ ਕਲਾ ਕਰੇ।
ਆ
ਹੋਰ ਵੀਰ ਤੂੰ ਠੀਕ ਠਾਕ ਹੈ ਸ਼ੰਭੂ? ਚਲੋ ਮਿਹਰ ਚਾਹੀਦੀ ਸੱਚੇ ਪਾਤਸ਼ਾਹ ਮਿਹਰ।
ਕਿੰਨੀਆਂ ਅੱਜ?
ਅੱਜ ਮਈਆਂ ਛੇ ਪਾਉਣੀਆਂ ਸੀ ਤੇ ਦੋ ਵੇਗੀਆਂ ਸੀ ਤੇ ਚਾਰ ਮੱਝਾਂ ਜੋ ਤੇ ਤਿੰਨ ਹੈਗੀਆਂ ਸੀ ਗਾਵਾਂ।
ਚਲੋ। ਹਾਂਜੀ, ਚਲੋ ਲੈ ਵੀ।
ਡੰਗਰ ਨਗ ਸਾਰੇ ਸੂਏ ਆ, ਸਾਰੇ ਚੰਗੇ ਆ।
ਠੀਕ ਆ, ਆ ਜਾਓ ਫਿਰ।
ਇਹ ਸੰਦੀਪ ਸਿੰਘ ਅੱਜ ਸੱਤਾਂ ਦਿਨਾਂ ਦੀ ਅੱਠਾਂ ਦੀ ਝੋਟੀ ਸੂਈ ਆ, ਨੀਲੀ ਦਾ ਕੱਟਾ ਮਗਰੇ ਦੇ, ਪਹਿਲਾ ਸੂਆ ਵਾ, ਪਹਿਲਾ ਸੂਆ ਵਾ, ਦੰਦਾਂ 'ਚ ਅਜੇ ਕੱਟੀ ਆ।
ਕਟਾ। ਠੀਕ ਆ। ਅੱਛਾ, ਪਹਿਲਾ ਸੂਆ ਜੀ। ਠੀਕ ਆ, ਖੋਲੋ ਫਿਰ।
ਤੇ ਬਾਹਲੀਆਂ ਸਿਫਤਾਂ ਮਾਲਕ ਆਪ ਹੀ ਕਰਾਵੇ, ਕਹਿਣ ਦੀ ਲੋੜ ਨਹੀਂ।
ਹੂੰ ਲੈ ਵੀ ਸ਼ੰਭੂ, ਦਿਖਾ ਦੇ ਕਰ ਲੇਵਾ।
ਠੀਕ ਆ।
ਠੀਕ ਐਂਡ ਹੀ ਆ।
ਇੱਕ ਸੰਦੀਪ ਸਿੰਘ ਚੈਲੰਜ ਫੁੱਲ, ਬੜਾ ਫੁੱਲ। ਕੋਈ ਮਾਈ ਦਾ ਲਾਲ ਵਪਾਰੀ ਕਹਦੇ ਭਿੰਦੇ ਦੇ ਘਰ ਆਣ ਕੇ ਕਿ ਮਈਆਂ ਨੂੰ ਭਿੰਦੇ ਨੇ ਟਾਈਮ ਲਾਇਆ ਪੰਜ ਵਜੇ ਤੋਂ ਬਾਅਦ ਚ ਮਈਆਂ ਚੋਈਆਂ, ਉਹਨੂੰ ਦਸ ਹਜ਼ਾਰ ਰੁਪਈਆ ਦੇ ਕੇ ਘਲਾਉਂਗਾ। ਤੂੰ ਆਇਆ ਵਾ ਮਈਆਂ ਪਸਮਾਈਆਂ ਨੇ, ਇੱਕ ਸਕਿੰਟ ਦਾ ਮਈਆਂ ਨੂੰ ਟਾਈਮ ਨਹੀਂ ਹੈਗਾ।
ਹੂੰ
ਦਸ ਹਜ਼ਾਰ ਰੁਪਈਆ ਖੁੱਲਾ ਚੈਲੰਜ।
ਚਲੋ
ਜੇ ਕੋਈ ਕਹਦੇ ਡੱਕੀਆਂ ਮਈਆਂ ਦੀ ਭਿੰਦਾ ਵੀਡੀਓ ਬਣਾਉਂਦਾ, ਸਾਢੇ ਪੰਜ ਵਜੇ ਦੀ ਮਈਆਂ ਦੀ ਚਵਾਈ ਸਵੇਰ ਦੀ, ਬਾਰਾਂ ਕਿਲੋ ਕੰਡੇ ਚਾੜਵਾਂ ਦੁੱਧ ਲੱਲੇ ਜਿਹਨੇ ਲੈਣਾ ਖੁੱਲਾ, ਉਹਦਾ ਉਹਦਾ ਮੇਰੀ ਛੇ ਵਜੇ ਦੀ ਚਵਾਈ ਪੱਕੀ।
ਖੋਲੋ, ਲੈ ਵੀ ਖਟੋ, ਲੈ ਲਓ ਵੀ ਚੈਲੰਜ ਨੇ ਲੈਣਾ ਬਿੰਦੇ ਦਾ। ਹਾਂ ਬਿਲਕੁਲ, ਛੋਟਾ ਸਿੰਘ। ਬਸ ਠੀਕ ਹੈ, ਛੋਟਾ ਸਿੰਘ ਤੇ ਸਿੰਘ ਲਾਡੀ। ਠੀਕ ਆ,
ਬਾਰਾਂ ਕਿਲੋ ਕੰਡੇ ਚਾੜਵਾਂ ਕੱਢੀ ਕੋ ਦੁੱਧ ਦੀ ਝੋਟੀ ਵੇਖ ਤੂੰ।
ਲਿਓ। ਹਾਂ ਸ਼ੰਭੂ ਕਰਾਂ ਦੀ। ਵਾਹ ਠੀਕ ਆ, ਵਾਹ ਜੀ ਵਾਹ।
ਵੰਡ ਪਾਉਣਾ ਮਹੀਂ ਨੂੰ,
ਨਹੀਂ ਵੰਡ ਦਾ ਫਿਰ ਵੰਡ ਨਾਲ ਤਾਂ ਬਣਦੀ ਆ।
ਇਹ ਨਹੀਂ ਗੱਲ ਹੈਗੀ ਵੀ ਮੇਰਾ ਵੰਡਾ ਮਹੀਂ ਖਾ ਜੇ ਜਿੰਨਾ ਮਰਜੀ, ਵੰਡ ਹਰ ਵੈਰਾਈਟੀ ਦਾ ਰੱਖਿਆ।
ਆਜੋ ਆਜੋ ਆਜੋ।
ਵੇਖ ਲਾ ਸੰਦੀਪ ਸਿੰਘ,
ਭਾ ਬਿਲਕੁਲ ਜਾਇਜ਼ ਜੀ।
ਭਾ ਫਿਰ ਝੋਟੀ ਦਾ ਲੱਗਣਾ, ਠੰਡੀ ਧੀਰੀ ਬੜੀ ਓ, ਭਾਵੇਂ ਮੂੰਹ ਹੱਥ ਵਾੜ ਛੱਡ, ਐਵੇਂ ਕੰਨੀਆਂ ਖਲੋਤੀਆਂ ਜੇ।
ਬਸ ਠੀਕ ਆ,
ਦੋ ਢਾਈ ਕਿਲੋ ਸੰਦੀਪ ਸਿੰਘ ਗਾੜਵਾ ਕਟੀ ਵੀ
ਬਸ ਠੀਕ ਆ। ਚੱਲ
ਤਾਜੀ ਸੂਈ ਆ, ਬੱਚਾ ਨਾਲੋਂ ਨਾਲ ਵਿਖਾਲ ਦੋ।
ਗੱਲ
ਝੋਟੀ ਦੇ ਆਂਦੀ ਡੇਢ ਲੱਖ ਦੀ ਆ, ਬਾਹਲੀ ਅਸਲ ਹੈ, ਕੋਈ ਟਾਈਮ ਬਾਜ਼ਾਰ ਦੀ ਨਹੀਂ ਲੱਗੀ। ਦੇਣ ਵਾਲਾ ਮੁੱਲ ਇੱਕ ਲੱਖ ਤੀਹ ਹਜ਼ਾਰ ਰੁਪਏ,
ਛੋੜ ਕਿੰਨੇ?
ਪੰਜ ਹਜ਼ਾਰ ਦਾ ਮਾਣ ਕਰਾਂਗੇ, ਸਵਾ ਲੱਖ ਦੀ ਹਾਂ ਨਾ।
ਚਲੋ ਸਵਾ ਲੱਖ ਦੇ। ਚਲੋ ਆ ਜਾ ਸ਼ੰਭੂ ਕਰਾਂ ਦੇ।
ਸੰਦੀਪ ਸਿੰਘ ਚੀਜ਼ ਵਾ, ਇੱਧਰ ਵੇਖ, ਗਾਂਹ ਹੋ ਜਾ।
ਨਹੀਂ ਠੀਕ ਆ,
ਐਵੇਂ ਥੋੜਾ ਸੰਦੀਪ ਸਿੰਘ ਪੈਸੇ ਮੰਗਣੇ ਆ, ਫੁੱਲ ਸਾਈਜ਼ ਵੱਡੀ ਆ।
ਬਿਲਕੁਲ ਬਿਲਕੁਲ। ਚਲੋ ਆ ਵੀ ਸਹੀ।
ਸੰਦੀਪ ਸਿੰਘ ਚੌਥੇ ਦਿਨ ਦੀ ਸੂਈ ਨਾੜੂ ਨਾਲ ਹੀ, ਲੇਵਾ ਵੇਖ ਲਾ, ਗਿਆਰਾਂ ਕਿਲੋ ਬੋਲਾ ਹੀ ਠੰਡਾ ਕਰਕੇ।
ਅੱਛਾ ਖੋਲੋ, ਲਓ ਜੀ, ਲੈ ਵੀ ਚੈੱਕ ਕਰੋ।
ਜਿੱਤੋਂ ਮੈਂ ਲਈ ਆ ਨਾ, ਜਿੱਤੋਂ ਮੈਂ ਲਈ ਆ ਨਾ, ਐਮ ਐਲ ਏ ਕੋ ਮੈਂ ਹੀ ਹੋਏ, ਉਹਦੇ ਚਾਚੇ ਕੋ, ਆਪਣੇ ਏਰੀਏ ਦਾ ਬੰਦਾ, ਤੇ ਦੁੱਧ ਦਿੰਦੀ ਉਹ ਮਹੀਂ ਪਹਿਲੇ ਸੂਏ ਝੋਟੀ ਨੇ ਬਾਰਾਂ ਕਿਲੋ, ਹੁਣ ਚਵਾ ਦੇ ਚੌਦਾਂ ਕਿਲੋ।
ਹਾਂਜੀ। ਹੂੰ ਹੂੰ ਹੂੰ
ਤੇਰਾਂ ਕਿਲੋ। ਇਹ ਕਿਉਂ ਮਾੜੀ ਜੀ ਝੋਟੀ ਤੁਰਨਾ ਨਹੀਂ ਬਾਹਰ।
ਹੈ ਹੈ ਚੱਲ
ਮੈਂ ਕਿਹਾ ਕਿਉਂ ਮਾੜੀ ਜੀ ਸੰਦੀਪ ਸਿੰਘ, ਇੰਨਾ ਝੋਟੀ ਥੱਲੇ ਲੇਵਾ ਵਾ ਵੀ ਬੇਹੱਦੋਂ ਵੱਧ।
ਚੱਲ ਚੱਲ ਚੱਲ, ਕਰਮ ਵਾਲੇ ਬਾਹਰ ਚੱਲ। ਹਾਂਜੀ,
ਇਹ ਕਿਉਂ ਮਾੜਾ ਜਿਹਾ ਬੱਚਿਆਂ ਦਾ ਬੜਾ ਕਰਦੀਆਂ। ਵੇਖੋ ਲੇਵਾ ਝੋਟੀ ਦਾ ਤੇ ਥਣ ਵੇਖੋ ਲੱਗਾ।
ਲੈ ਲੈ, ਪਹਿਲਾ ਸੂਆ ਹੀ ਆ, ਦੂਜਾ ਸੂਆ।
ਦੂਜਾ ਸੂਆ ਥੋੜਾ ਜਿਹਾ ਝੋਟੀ ਨੇ ਅੱਜ ਆਣ ਕੇ ਲੱਪਾ ਜਿਹਾ ਲਾਇਆ।
ਹੂੰ,
ਲੇਵਾ ਵੇਖੋ ਝੋਟੀ ਥੱਲੇ।
ਆ ਜਾਓ ਆ ਜਾਓ।
ਸੰਦੀਪ ਸਿੰਘ, ਇਹ ਮੰਡੀ ਤੋਂ ਵੱਧ ਕੇ ਬਾਜ਼ਾਰ ਤੇ ਝੋਟੀ ਬਣੀ ਪਈ ਵੇਖ, ਕੋਈ ਟਾਈਮ ਬਾਜ਼ਾਰ ਨਹੀਂ, ਨਾੜੂ ਬੱਚੇ ਦਾ ਨਾਲ ਹੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਠੀਕ ਹੈ।
ਦਸ ਕਿਲੋ ਕੰਡੇ ਚਾੜਵਾਂ ਲੈ ਜਾਓ ਦੁੱਧ।
ਹੂੰ ਹੂੰ ਕਿਉਂ ਜੀ?
ਉਂਗਲ ਉਂਗਲ ਜਿਹੜੀ ਮੋਟੀ ਧਾਰ,
ਮੁੱਲ ਦਾ
ਭੂਰ ਛਟਾ ਭੂਰ ਛਟਾ ਕੋਈ ਨਹੀਂ।
ਮੁੱਲ?
ਮੁੱਲ ਇਹਦਾ ਬੜਾ ਹੀ,
ਹਾਂਜੀ।
ਮੁੱਲ ਸੰਦੀਪ ਸਿੰਘ ਦਾ ਕੋਈ ਨਹੀਂਗਾ ਜਿੰਨਾ ਝੋਟੀ ਥੱਲੇ ਲੇਵਾ ਚਵਾਪ ਸਮਾ ਵੇਖ।
ਹੂੰ, ਇਧਰ ਹੋ ਮੜਾ, ਲੈ ਜਾਓ, ਖਿੱਚ ਫੋਟੋ। ਹਾਂਜੀ,
ਮੁੱਲ ਭਾਵੇਂ ਇਹਦਾ ਇੱਕ ਤੀਹ ਚਾਲੀ ਡੇਢ ਕਰ ਲਈਏ, ਲੱਖ ਦੀ ਦੇ ਦਈਏ, ਪੰਜ ਹਜ਼ਾਰ ਛੋਟ ਚੰਗੀ ਦੇ ਦਾਂਗੇ ਚੰਗਾ।
ਪਚਾਨਵੇਂ। ਬਸ ਠੀਕ ਆ। ਤੇ ਆਹਾ
ਇਹ ਸੰਦੀਪ ਸਿੰਘ ਇਹਦੇ ਮਗਰ ਕੱਟੀ ਹੋ, ਨਾਲੋਂ ਨਾਲ ਬੱਚੇ ਵਿਖਾਲਣ ਦੇ। ਅੱਠ ਤੋਂ ਨੌ ਕਿਲੋ ਦੁੱਧ ਦੀ ਤਾਜੀ ਸੂਈ ਹੋ,
ਖੋਲੋ ਵੀ। ਲਓ ਜੀ, ਅੱਠ ਨੌ ਕਿਲੋ ਦੁੱਧ, ਤਾਜੀ ਸੂਈ ਆ।
ਤਾਜੀ ਸੂਈ
ਕਹਿੰਦਾ ਵੀ ਘਰ ਦੀ ਰੇਗੀ ਝੋਟੀ ਉਹਦੇ ਨਾਲ।
ਹੋਵੇਗੀ।
ਚਲੋ ਵਧੀਆ।
ਬੜਾ ਫੋਨ ਆਇਆ ਸੰਦੀਪ ਸਿੰਘ ਦਾ, ਕਮਾਲ ਹੋ ਗਈ, ਹਜੇ ਵੀ ਆਈ ਜਾਂਦਾ ਪਹਿਲੇ ਨੰਬਰ ਵਾਲੀ ਝੋਟੀ ਦਾ।
ਅੱਛਾ,
ਵੇਖ ਸੰਦੀਪ ਸਿੰਘ, ਮੈਂ ਦਸ ਕਿਲੋ ਦੇ ਜੇ, ਬਾਰਾਂ ਕਿਲੋ ਦੇ ਜੇ, ਰਾਤੀ ਆਈ ਤਾਜੀ ਸੂਈ ਮਗਰ ਕੱਟੀ, ਦੁੱਧ ਨੌ ਦਸ ਕਿਲੋ ਅੱਠ ਕਿਲੋ ਲਾਓ।
ਲੈ ਵੀ ਠੀਕ ਆ, ਤਾਜੀ ਸੂਈ, ਚੱਲਣ ਦੇ ਕਰੋ।
ਤੇਰਾ ਚੋਣ ਲੱਗੀ ਸੰਦੀਪ ਸਿੰਘ, ਗਾਂ ਦੀਆਂ ਗੱਲਾਂ
ਬਸ ਠੀਕ ਆ ਬਾਈ ਜੀ, ਆ ਜਾਓ।
ਬਾਹਲੀ ਚੰਗੀ, ਆਡੀ ਆਡੀ ਮੋਟੀ ਧਾਰ ਮਹੀਂ ਦੀ।
ਇਹਦਾ ਮੁੱਲ ਫਿਰ
ਮੁੱਲ ਇਹਦਾ ਬੜਾ ਹੀ ਜਿੰਨਾ ਕਹੇ ਕਰਦਾ ਹੈ, ਮੁੱਲ ਦੀ ਕਿਹੜੀ ਉਥੇ ਗੱਲ, ਮੁੱਲ ਕਿਸੇ ਨੇ ਕਰਨਾ ਹੋਣਾ ਇੱਥੇ ਆਪਣੀ।
ਕਿੰਨਾ? ਛੋਟਾ ਜਿਹਾ ਮੁੱਲ ਨਹੀਂ ਹੁੰਦੇ ਹੈਗੇ ਇਹਦਾ ਪਿੱਛੇ, ਪਰ ਦੇਣ ਵਾਲਾ ਕੰਮ ਹੀ ਕਰਨਾ ਕਿ ਨਹੀਂ?
ਸੰਦੀਪ ਸਿੰਘ ਵੇਖੋ ਜਾਇਜ਼ ਕਰਾਂਗੇ ਨਾ ਤੇ ਵੇਚ ਜਾਣਗੀਆਂ।
ਹੂੰ,
ਸੰਦੀਪ ਸਿੰਘ ਦੁੱਧ ਮਹੀਂ ਚਵਾਊਗੀ ਗਿਆਰਾਂ ਬਾਰਾਂ ਕਿਲੋ, ਕਾਗਜ਼ ਵਰਗੀ ਆ, ਤਾਜੀ ਸੂਈ ਆ, ਚਵਾਪ ਸਮਾ ਦੀ ਮੈਂ ਬੜੀ ਚੰਗੀ ਆ। ਆਪਾਂ ਅੱਠ ਕਿਲੋ ਕਰਕੇ ਦੇ ਦੇਣੀ ਆ, ਕਿਸੇ ਕੋਲ ਲਾਮਾ ਨਹੀਂ ਲੈਣਾ। ਹੁਣ ਮੱਝ ਦੇ ਦਈਏ ਪਚਾਸੀ ਹਜ਼ਾਰ ਦੀ ਦੇ ਦਈਏ।
ਇੱਕੋ ਹੀ ਗੱਲ ਬਸ,
ਚੱਲ ਤੂੰ ਦੱਸ ਦੇ ਯਾਰ, ਤੋਤੇ ਡਾ ਦੇ ਪੂਰੇ ਕੇ, ਤੂੰ ਵੀ ਅੱਜ ਟੀ-ਸ਼ਰਟ ਪਾਈ ਆ ਤੋਤੇ ਰੰਗੀ।
ਪਝੱਤਰ ਹਜ਼ਾਰ ਦੀ ਚੱਲਣ ਦੋ, ਪਝੱਤਰ ਹਜ਼ਾਰ ਦੀ।
ਚੱਲ ਬਹੱਤਰ ਦੀ ਦੇ ਦਾਂਗੇ ਹੁਣ।
ਠੀਕ ਆ, ਚੱਲਣ ਦੋ।
ਬਹੱਤਰ ਹਜ਼ਾਰ ਦੀ ਵੇਖ ਲਾ ਸੰਦੀਪ ਸਿੰਘ ਕਿੱਡੀ ਮਹੀਂ ਓ, ਚੰਗੀ ਆ ਨਾ, ਛੋਟਾ ਜਿਹਾ ਮੁੱਲ ਹੈ ਬਹੱਤਰ ਦੀ।
ਨਹੀਂ ਠੀਕ ਆ, ਬਿਲਕੁਲ ਛੋਟਾ ਜਿਹਾ ਮੁੱਲ। ਚਲੋ।
ਇਹ ਸੰਦੀਪ ਸਿੰਘ ਤਾਜੀ ਸੂਈ ਓ, ਨੌ ਕਿਲੋ ਬੋਲਾ ਕੰਡੇ ਚਾੜਵਾਂ ਠੰਡਾ ਕਰਕੇ
ਹੂੰ, ਅੱਛਾ, ਨੌ ਕਿਲੋ ਖੋਲੋ ਨੂੰ ਲੈ ਸ਼ੰਭੂ ਦਿਖਾ ਦੇ। ਨੌ ਕਿਲੋ ਬੋਲਾ ਕੰਡੇ ਵਾਲਾ, ਇਹ ਵੀ ਤੋਰੋ।
ਕੰਡੇ ਵਾਲਾ ਤਾਜ਼ਾ ਬੱਚਾ ਵਿਖਾਲੀ ਜਾ ਮੇਰਾ ਭਰਾ ਨਾਲੋਂ ਨਾਲ।
ਤਾਜ਼ਾ ਬਿਲਕੁਲ ਬੱਚਾ
ਕੱਦ ਵਜਣ ਵਾਲੀ ਮੱਝ ਹੀ ਮੇਰਾ ਭਰਾ, ਆਹ ਫਰਸ਼ ਤੇ ਤਿਲਕਦੀਆਂ ਬੜੀਆਂ ਬੜੀਆਂ ਸਲਿੱਪ ਹੁੰਦੀਆਂ।
ਆਪ ਖਾ।
ਵੇਖ ਮੱਝ ਚੋਣ ਚਾਣ ਸੰਦੀਪ ਸਿੰਘ ਬਾਲੀ ਪੋਲੀ ਇਹਦੀ ਵੀ, ਅਸਲ ਚੀਜ਼ ਇਹ ਵੀ।
ਠੀਕ ਆ। ਹਾਂਜੀ,
ਦੁੱਧ ਦੇਗੀ ਬਾਰਾਂ ਕਿਲੋ, ਤਾਜ਼ੀਆਂ ਮਈਆਂ ਟਾਈਮ ਲੈਂਦੀਆਂ, ਦੁੱਧ ਤੇ ਜਾਂਦੀਆਂ।
ਇਹਦਾ ਮੁੱਲ?
ਮੁੱਲ ਸੰਦੀਪ ਸਿੰਘ ਵੇਖ ਲਓ, ਮਹੀਂ ਕਿੱਡੀ ਵੱਡੀ ਦਾ ਬਹੱਤਰ ਹਜ਼ਾਰ ਪਾਇਆ ਜੀ, ਤੇ ਇਹਦਾ ਵੀ ਮੁੱਲ ਬਿਲਕੁਲ ਹੀ ਜਾਇਜ਼ ਕਰਨਾ ਹੀ, ਦੇਣ ਲੈਣ ਵਾਲਾ।
ਹੂੰ
ਆ ਬੱਚਾ ਵਿਖਾਲ ਦੋ, ਬਿਲਕੁਲ ਤਾਜ਼ਾ ਜੋ। ਆਪਾਂ ਮੁੱਲ ਨਾ ਮਹੀਂ ਦਾ ਕਰਨਾ ਲੱਖ ਨਾ ਇੱਕ ਵੀਹ, ਪਚਾਸੀ ਹਜ਼ਾਰ ਦੀ।
ਹੂੰ ਹੂੰ
ਠੀਕ ਆ, ਪਚਾਸੀ ਦੀ ਦੇ ਦਾਂਗੇ।
ਅੱਸੀ ਦੀ।
ਚਲ ਅੱਸੀ ਦੇ ਦਾਂਗੇ, ਅੱਸੀ ਹਜ਼ਾਰ ਦੇ ਦਾਂਗੇ ਯਾਰ।
ਚਲੋ ਚੱਲਣ ਦੇ। ਲੈ ਬਈ, ਵਾਹ ਜੀ ਵਾਹ। ਆ ਵੀ ਸ਼ੰਭੂ ਘਰੇ ਗਾਂ ਵਹਾ ਕਰਾਂ ਦੇ ਪਹਿਲੇ ਨੰਬਰ ਵਾਲੀ ਗੱਬਣ।
ਸੰਦੀਪ ਸਿੰਘ ਇਹ ਸੂਈ ਉਹ ਪਰਸੋਂ ਦੀ ਆ, ਬੱਚਾ ਵੀਰ ਵਿਖਾਲ ਦੇ ਨਾੜੂ ਨਾਲ ਹੀ।
ਅੱਛਾ, ਆ ਦਿਖਾ ਸ਼ੰਭੂ। ਹੂੰ
ਚਲੋ ਉੱਠ ਪੁੱਤਰ ਫੇਰੂ ਨਹੀਂ ਵਛਾ ਆ ਵੇਖ ਲਓ।
ਬੱਚੀ ਆ ਬੱਚੀ? ਹਾਂ, ਨਾੜੂ ਨਾਲ।
ਦੁੱਧ ਜੇ ਸਤਾਰਾਂ ਕਿਲੋ ਅਠਾਰਾਂ ਕਿਲੋ ਪੰਦਰਾਂ ਕਿਲੋ ਦੀ ਆਫ ਤੇ ਬੋਲਾ ਲੈ ਜਾਓ।
ਹੂੰ ਅੱਛਾ, ਠੀਕ ਆ, ਖੋਲੋ ਫਿਰ।
ਵੇ ਸੰਦੀਪ ਸਿੰਘ ਥਾਂ, ਸੰਦੀਪ ਸਿੰਘ ਪੈਟਰੋਲ ਪੰਪ ਹੀ ਲੱਗਾ ਗਾਂ ਕਦੀ। ਓਏ ਹੋਏ ਹੋਏ ਡਰਦੀ ਆ, ਆਵੇ ਠੰਡੀ ਸੀਲ ਹੈ, ਵੱਛੀ ਵੇਖ ਲਾ ਕਿਦਾਂ ਦੀ।
ਬਸ ਠੀਕ ਆ, ਤੋਰੋ ਜ਼ਰਾ ਨੇ। ਕਿੰਨੇ ਕਰਦੀ ਫਿਰ ਇਹ ਭਿੰਦਾ ਜੀ?
ਸੰਦੀਪ ਸਿੰਘ ਪਰਸੋਂ ਸੂਈ ਆ, ਦੁੱਧ ਇਹਨੂੰ ਵੀਹ ਬਾਈ ਕਿਲੋ ਤੋਂ ਬਾਹਰ ਹੀ ਚੱਲਣਾ ਚਾਹੀਦਾ, ਅੰਦਰ ਥੋੜਾ ਹੈਗੀ, ਅੰਦਰ ਵਾਲੀ ਹੈ ਹੀ ਨਹੀਂਗੀ,
ਹੂੰ
ਬਰੀਡ ਬਰੂਡ ਵਾਲੀ ਵੈੜ ਵਾ। ਇਹ ਸੰਦੀਪ ਸਿੰਘ ਥਣ ਚੜਾਵੇ,
ਆ ਜਾਓ ਬਾਜੀ, ਆ ਜਾਓ।
ਹੁਣ ਇਹਨੇ ਗੋਇਆ ਕਰਨਾ ਹੀ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਇੱਥੇ ਕਰੀ।
ਇਹਦਾ ਮੁੱਲ ਫਿਰ?
ਸੰਦੀਪ ਸਿੰਘ ਇਹਦਾ ਮੁੱਲ ਹੈਗਾ ਜੀ, ਠੰਡੀ ਵੇ ਵੱਛੀ ਵੇ ਹੱਥ ਲਾਇਆ ਪਸਮ ਪੈਣ ਲੱਗੀ ਆ, ਪਰਸੋਂ ਦੀ ਸੂਈ ਆ।
ਬਸ ਠੀਕ ਆ।
ਵੈੜ ਤੇ ਸੰਦੀਪ ਸਿੰਘ ਭਾਵੇਂ ਉਦੋਂ ਵੈੜ ਦਾ ਅਠਾਹਠ ਹਜ਼ਾਰ ਰੇਟ ਪਾਇਆ ਸੀ ਨਾ, ਇੱਕ ਵੀਰ ਕਹਿੰਦਾ ਮੈਨੂੰ ਪੰਜ ਹਜ਼ਾਰ ਨਫੇ ਨਾਲ ਗਾੜੀਆਂ ਲੈ ਦੇ, ਉਹਨੇ ਬੰਦੇ ਨਹੀਂ ਦਿੱਤੀ।
ਹੂੰ ਹੂੰ ਹੂੰ
ਬਹੱਤਰ ਹਜ਼ਾਰ ਦੀ ਮੰਗਦੇ, ਵੈੜ ਤੇ ਆ ਪਚਾਸੀ ਹਜ਼ਾਰ ਦੀ, ਆਪਾਂ ਦੇ ਦੀ ਅੱਸੀ ਹਜ਼ਾਰ ਦੀ ਵੈੜ ਵੇ।
ਹੂੰ ਹੂੰ
ਗਾਂ ਨਹੀਂ ਮਾੜੀ ਲਿਆਉਣੀ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਚਲੋ
ਹੋਰ ਕਰ ਦਈਏ ਮਾਨਤਨ ਯਾਰ ਕਿੰਨਾ, ਪੰਜ ਹੋਰ ਪੈਂਹਠ ਦੀ ਦੇ ਦਾਂਗੇ।
ਜਾਣ ਦੋ ਫਿਰ ਪੂਰੇ ਸੱਤਰ ਦੀ। ਚਲੋ ਜਾਣ ਦੋ, ਠੀਕ ਆ।
ਠੀਕ ਆ। ਸੰਦੀਪ ਸਿੰਘ ਆ ਵੱਛੀ ਨਾ ਸੂਪੀ ਸਵੇਰ ਦੀ, ਇੰਨੀ ਸੀਲ ਠੰਡੀ ਨਿਕਲੀ ਆ ਨਾ ਬੇਬੰਦੇ ਹੱਦ।
ਇਹ ਗੱਬਣ ਅੱਜ ਵੀ ਆ। ਹਾਂ
ਗਾਹਕ ਨੂੰ ਹੁੰਦਾ ਕਿਸੇ ਵੇਲੇ ਵੀ ਵੱਛੀ ਖੁਰੇ ਗਾਏ ਕ੍ਰੋਸ ਟੈਪ ਦੀ ਆ ਤੇ ਗਰਮ ਨਿਕਲਣੀ ਆ।
ਹੂੰ
ਪੰਜ ਕਿਲੋ ਬਾਹਰ ਚੋਇਆ ਸਵੇਰੇ,
ਇਹ ਵੀ ਖੋਲੋ। ਲੈ ਵੀ।
ਪੰਜ ਕਿਲੋ ਸੰਦੀਪ ਸਿੰਘ ਚੋਇਆ ਜੀ। ਆ ਇਹਦਾ ਵੱਛਾ ਜੇਰ ਜੂਰ ਇਹਨੇ ਸੁੱਟਤੀ ਉਹਦੇ ਚੋਣ ਲੱਗੀ ਵੱਛੀ ਨੂੰ ਗਾਂ ਦੀਆਂ ਗੱਲਾਂ
ਅੱਛਾ, ਨਹੀਂ ਠੀਕ ਹੈ, ਵੈਰ ਵੀ ਬਹੁਤ ਜ਼ਬਰਦਸਤ ਆ।
ਬੜੀ ਵੱਡੀ ਆ ਸੰਦੀਪ ਸਿੰਘ, ਪੰਜ ਸਾਢੇ ਪੰਜ ਕਿਲੋ ਬੋਲਾ ਚੋਇਆ ਵੱਛੇ ਨੂੰ ਰਜਾ ਕੇ, ਠੰਡੀ ਬੜੀ ਨਿਕਲੀ ਸੰਦੀਪ।
ਠੀਕ ਆ,
ਵੇਖਿਓ ਡਰਦੀ ਕੈਮਰੇ ਤੋਂ, ਕਿਤੇ ਪੈਰ ਨਹੀਂ ਚੁੱਕਦੀ ਸੰਦੀਪ।
ਇਹਦੀ ਬਾਜੀ ਫਿਰ ਕੀਮਤ ਆ?
ਸੰਦੀਪ ਸਿੰਘ ਦੀ ਕੀਮਤ ਵਛੀ ਦੀ ਤੇ ਜਿੰਨੀ ਸੀਲ ਨਿਕਲੀ ਆ ਨਾ, ਕੁਝ ਵੀ ਨਹੀਂ ਗੀ। ਦੁੱਧ ਵਛੀ ਚਵਾਊਗੀ ਸਤਾਰਾਂ ਅਠਾਰਾਂ ਕਿਲੋ। ਮੁੱਲ ਇਹਦਾ ਸੱਤਰ ਹਜ਼ਾਰ ਰੁਪਈਆ, ਦੋ ਹਜ਼ਾਰ ਮਾਨ ਕਰ ਦਾਂਗੇ, ਹੋਰ ਕਰ ਦਾਂਗੇ ਤਿੰਨ, ਚਲੋ ਦੇ ਦਾਂਗੇ ਪੈਂਹਠ ਦੀ ਦੇ ਦਾਂਗੇ।
ਪੂਰੇ ਪੈਂਹਠ ਦੀ ਜਾਣ ਦੋ। ਲੈ ਸ਼ੰਭੂ, ਆ ਵਿਖਾ ਬੈਠ ਗੱਬਰ।
ਨਹੀਂ ਸੰਦੀਪ ਸਿੰਘ, ਸੂਈ ਉਹ ਰਾਤੀ ਲਿਆਂਦੀ ਘਰ ਵਾਲੇ ਬੰਦੇ ਕੋਲ, ਇੰਨੀ ਸੀਲ ਵਾ ਨਾ ਭਾਵੇਂ ਇਹਦੇ ਥੱਲੇ ਲੰਘ ਜਾ।
ਅੱਛਾ, ਹਾਂ, ਲੈ ਕੋਈ ਚੱਕਰ ਹੀ ਕੋਈ ਨਹੀਂ। ਹਾਂ,
ਇਹ ਦੋਧੀਆਂ ਕੋ ਲਈ ਆ, ਇਦਾਂ ਦੀ ਗਜਾਈ ਆ, ਐਵੇਂ ਭਾਵੇਂ ਵਛਾ ਛੱਡ ਲਓ, ਉਹਨਾਂ ਨਾਲ ਇਹਨੂੰ ਭੜਾ ਪਾਉਣਾ ਗਜਾਇਆ ਗਜਾਇਆ ਵਾ, ਭੜਾ ਪਾਓ ਵਛਾ ਛੱਡੋ ਚੋ।
ਹੂੰ ਹੂੰ
ਆਪਾਂ ਉਦਾਂ ਹੀ ਚੋਈ ਆ, ਭੜਾ ਨਹੀਂ ਪਾਇਆ, ਵਛਾ ਛੱਡ ਕੇ ਉਦਾਂ ਚੋਈ ਆ।
ਆ ਲੈ,
ਦਸ ਗਿਆਰਾਂ ਕਿਲੋ ਸੰਦੀਪ ਸਿੰਘ ਹਜੇ ਦੁੱਧ ਵਾ, ਅੱਜ ਪੰਜਵਾਂ ਦਿਨ ਸੂਈ ਨੂੰ ਹੋਇਆ ਵਾ।
ਇਹ ਵੀ ਖੋਲੋ। ਲੈ ਵੀ ਸ਼ੰਭੂ, ਰੋਸਟ ਹੈ ਵੈੜ, ਇਹ ਵੀ ਦਿਖਾਓ।
ਗਾਈ ਨਹੀਂ ਸੰਦੀਪ ਸਿੰਘ ਮਾੜੀ ਲਿਆਉਣੀ। ਵੇ ਵੈੜ ਵੇ ਵੇ ਸੰਦੀਪ ਸਿੰਘ ਵੈੜ
ਠੀਕ ਹੈ ਫਿਰ
ਬਾਹਲੀ ਚੰਗੀ ਸੰਦੀਪ। ਵੇ ਸੰਦੀਪ ਕਿੱਡੀ ਪਲੀ ਵੱਛੀ ਵੇ, ਹੈ ਕਿ ਨਹੀਂ?
ਫੋਟੋ ਫੋਟੋ ਖਿੱਚੀ ਇੱਥੇ।
ਆ ਰੁਕ ਜਾ ਓਏ ਸੰਦੀਪ, ਇੱਥੇ ਪਾ ਦਾਂਗੇ ਤਾਂ ਸੰਦੀਪ।
ਆਹਾ, ਹੂੰ ਹੂੰ
ਉਦਾਂ ਕਾਲੀਆਂ ਪੈ ਜਾਂਦੀਆਂ, ਬਾਹਲੀ ਠੰਡੀ ਆ ਪਲੀ ਸੰਦੀਪ ਸਿੰਘ ਵੇ ਕਿੱਡੀ।
ਲਓ ਜੀ ਭਿੰਦਾ ਜੀ, ਲਾਸਟ ਪੀਸ ਦਾ ਮੁੱਲ ਦੱਸ ਦਿਓ ਹੁਣ ਬਸ, ਛੋਟਾ ਜਿਹਾ ਵੀ।
ਮੁੱਲ ਤੂੰ ਕਰਦੇ ਭਰਾ,
ਨਹੀਂ, ਦੱਸ ਦਿਓ ਬਸ ਹੁਣ,
ਕਿੰਨਾ ਕਰ ਦਈਏ?
ਦੱਸੋ।
ਸੰਦੀਪ ਸਿੰਘ ਵੱਛੀ ਜਿਹੜਾ ਲੈ ਗਿਆ ਨਾ, ਇਹਨੂੰ ਯਾਦ ਕਰੋ। ਵੇ ਵੇ ਕੀ ਕਰਦੀ ਉਹ, ਧਾਰਾਂ ਨਹੀਂ ਥੱਲੇ ਮਾਰਨੀਆਂ ਚਾਹੀਦੀਆਂ। ਪੈਂਹਠ ਹਜ਼ਾਰ ਦੀ ਦੇ ਦਈਏ,
ਸੱਠ ਦੀ
ਸੱਠ ਦੀ, ਚੱਲ ਸੱਠ ਦੀ ਦੇ ਦਾਂਗੇ, ਹੋਰ ਕਰ ਲਈਏ ਘੱਟ, ਛੋਟਾ ਜਿਹਾ ਮੁੱਲ ਪਾ ਦਈਏ।
ਕਿਉਂ? ਬਿਲਕੁਲ।
ਪਹਿਲੇ ਫੋਨ ਤੇ ਉੱਡ ਜੇ, ਲੈ ਵੀ ਉਹ ਝੋਟੀ ਦੇ ਕਿਤੇ ਫੋਨ ਆਉਂਦੇ ਆ, ਤੜ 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 ਕਰਦੇ ਆਈ ਜਾਂਦੇ ਆ, ਫੋਨ ਕਿਸੇ ਵੇਲੇ ਬੰਦ ਕਰਨਾ ਪੈਂਦਾ।
ਹੁਣ
ਪੰਜਾਹ ਦੀ ਚੱਲ ਦੇ ਦਾਂਗੇ, ਚੱਲ ਦੇ ਦਾਂਗੇ, ਹੋਰ ਹਜ਼ਾਰ ਮਾਨ ਕਰ ਦਾਂਗੇ,
ਪੰਤਾਲੀ ਦੀ। ਲਓ ਵੇਖ ਲਓ, ਰੇਟ ਵੇਖ ਲਓ, ਐ ਨਹੀਂ ਫਿਰ ਭਿੰਦਰ ਦਾ ਚੱਲਦਾ।
ਦੇ ਦਾਂਗੇ। ਬਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਜਿਹੜਾ ਕੋਈ ਬਤਾਲੀ ਹਜ਼ਾਰ ਦੀ ਵੈੜੀ ਦੇ ਦਾਂਗੇ।
ਤੇ ਚੈਲੰਜ ਆ ਫਿਰ ਦੱਸ ਦੋ
ਕੋਈ ਆਣ ਕੇ ਸਾਬਤ ਕਰ ਦੇ ਕਿ ਗਾਈਆਂ ਮਈਆਂ ਨੂੰ ਟਾਈਮ ਲੱਗਾ, ਦਸ ਹਜ਼ਾਰ ਹੀ ਲੈ ਜੇ ਯਾਰ, ਭਾਵੇਂ ਮਹੀਂ ਧਾਰ ਲੈ ਜੇ ਛੇ ਮਹੀਨੇ ਦੇ, ਭਾਵੇਂ ਮਹੀਂ ਛੇ ਮਹੀਨੇ ਧਾਰ ਲੈ ਜੇ।
ਦਸ ਹਜ਼ਾਰ ਸਿੱਧਾ। ਚਲੋ ਲਓ ਜੀ, ਤਿੰਨ ਮਈਆਂ ਤੇ ਚਾਰ ਚਾਰ ਤਿੰਨ ਗਾਈਆਂ, ਚਾਰ ਮਈਆਂ, ਸੱਤ ਪਸ਼ੂ ਆ, ਸੱਤੇ ਕੁਆਲਿਟੀ ਵਾਲੇ ਬਾਕੀ।
ਆ ਬੱਚੇ ਸਾਰੀਆਂ ਦੇ ਸੰਦੀਪ ਸਿੰਘ ਤਾਜੇ, ਕੋਈ ਬੱਚਾ ਨਹੀਂ ਇਹਨਾਂ ਚ ਮਹੀਨੇ ਦਾ,
ਹਾਂ ਤਾਂ ਜੀ, ਤੇ ਬਾਕੀ ਮੇਰਾ ਵੀ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਤੁਹਾਡਾ ਹੱਕ।
ਕੋਈ ਬੱਚਾ ਨਹੀਂ ਮਹੀਨੇ ਦਾ, ਕੋਈ ਵੀਹਾਂ ਦਾ ਦਿਨਾਂ ਦਾ ਨਹੀਂ, ਪੰਜਾਂ ਪੰਜਾਂ ਛਿਆਂ ਛਿਆਂ ਦਿਨਾਂ ਦੀਆਂ ਮਹੀਆਂ ਸੂਈਆਂ।
ਚਲੋ
ਦੋ ਮਹੀਆਂ ਬਿਲਕੁਲ ਤਾਜ਼ੀਆਂ ਗਾਈਆਂ, ਇੱਕ ਪਰਸੋਂ ਦੀ, ਇੱਕ ਅੱਜ, ਇੱਕ ਪੰਜਾਂ ਦਿਨਾਂ ਦੀ।
ਬੋਲੋ ਫਿਰ ਨੰਬਰ।
ਤੇ ਜਦੋਂ ਮਰਜ਼ੀ ਆਉਣ, ਡੰਗਰ ਪੰਜ ਸੱਤ ਡੇਲੀ ਹੁੰਦੇ ਆ, ਪੰਜ ਛੇ ਮੱਝਾਂ, ਤਿੰਨ ਚਾਰ ਗਾਵਾਂ।
ਵੀਡੀਓ ਮੰਗਾ ਲੈਣ, ਦੂਜੇ ਤੀਜੇ ਦਿਨ ਉਦਾਂ ਵੀਡੀਓ ਪਾਵਾਂਗੇ। ਪਰਸੋਂ ਪਾਈ ਸੀ, ਮਾਲ ਵੇਚ ਗਿਆ, ਅੱਜ ਫੇਰ ਪਾਤੀ ਆ। ਪਿੰਡ ਹੈਗਾ ਆਪਣਾ ਧਵਾਣ, ਜ਼ਿਲ੍ਹਾ ਹੈਗਾ ਆਪਣਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਹੈਗਾ ਅਲੀਵਾਲ ਦੇ ਦਲਮ ਦੇ ਤੇ ਅਲੀਵਾਲ ਦੇ ਦਲਮ ਦੇ ਇੱਕ, ਦੋ, ਤਿੰਨ, ਚਾਰ ਤੇ ਪੰਜ, ਛੇ, ਸੱਤ ਤੇ ਅੱਠ, ਅੱਠਾਂ ਡੰਗਰਾਂ ਦੇ ਥਣਾਂ ਚੋਂ ਭਾਵੇਂ ਮਰੋੜ ਕੇ ਚੋ ਤੇ ਭਾਵੇਂ ਐਨੂੰ ਘੁਮਾ ਕੇ ਚੋ, ਜੇ ਭੂਰ ਦਾ ਦਾਣਾ ਛਟਾ ਨਿਕਲ ਜੇ ਤੇ ਮਹੀਂ ਫ੍ਰੀ।
ਚਲੋ।
ਪੂਰੀ ਆਪਣੇ ਨਾਲ ਚੰਡ ਕੇ ਲਿਆਂਦੀਆਂ ਵਾ, ਗਾੜੀ ਕਿਸੇ ਦੇ ਮੁਕੱਦਰ।
ਚਲੋ।
ਇੱਥੋਂ ਤਸੱਲੀ ਕਰਕੇ ਦੋ ਟਾਈਮ ਚੋ ਕੇ ਖੜੋ, ਜਿਹਨੇ ਨਹੀਂ ਚੋਣੀ ਉਹ ਆਨਲਾਈਨ ਲੈ ਜੇ।
ਬਸ ਠੀਕ ਹੈ।
ਖੁੱਲੀ ਛੁੱਟੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।